ਠੀਕ ਹੈ ਵੀਰ ਜੀ, ਸਾਰਿਆਂ ਨੂੰ ਜਗਦੀਪ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ ਤੇ ਦੋ ਤੋਕੜਾਂ ਗੱਭਣਾਂ ਤੇ ਇੱਕ ਜਿਹੜੀ ਤੋਕੜ ਗੱਭਣ ਜਿਹੜੀ ਤੁਹਾਨੂੰ ਸਪੈਸ਼ਲ ਦਿਖਾ ਲਾਂਗੇ, ਜਿਹੜੀ ਵੱਡੀ ਝੋਟੀ ਆ, ਤੇ ਇੱਕ ਤੁਹਾਨੂੰ ਵਹਿੜ ਦਿਖਾ ਲਾਂਗੇ ਬਹੁਤ ਵਧੀਆ ਸਾਹੀਵਾਲ ਕਰਾਸ ਦੇ ਵਿੱਚ ਤੇ ਗੱਭਣ ਆ ਤੇ ਦੁੱਧ ਦਾ ਰਿਕਾਰਡ ਬਹੁਤ ਚੰਗਾ। ਤੇ ਕਰਦੇ ਆ ਬਾਈ ਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਕੀ ਜਗਦੀਪ ਡੇਅਰੀ ਫਾਰਮ ਵੇਖਣ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਇੰਨਾ ਮਾਣ ਤੇ ਪਿਆਰ ਵੀ ਬਖਸ਼ਿਆ ਦੀਆਂ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਤੇ ਅੱਜ ਆਪਣੇ ਕੋਲ ਐਚ ਐਫ ਕ੍ਰਾਸ ਆ ਸਾਹੀਵਾਲ ਨੂੰ ਦੀਆਂ।
ਹਾਂਜੀ ਬਾਈ ਜੀ।
ਤੇ ਵੱਛੀ ਛੱਬੀ ਸਤਾਈ ਕਿਲੋ ਵਾਲੀ ਵੈੜ ਹੈ ਵੀਰ ਜੀ ਦੀਆਂ।
ਅੱਛਾ ਜੀ।
ਤੇ ਵੈੜ ਭਾਅ ਵੀ ਬਿਲਕੁਲ ਜਾਇਜ਼ ਹੈ ਵੱਛੀ ਦਾ, ਜਿਹੜੀ ਗੱਲ ਕਰਨ ਵਾਲੀ ਆ।
ਤੇ ਗੱਭਣ ਹੈ ਬਾਈ ਜੀ?
ਤੇ ਵੱਛੀ ਆ, ਹਾਂ, ਗੱਬਣੇ ਹਫਤਾ ਲੈਂਦੀ ਕੱਚੀ ਆ ਵੀਰੇ ਦੀਆਂ।
ਹਫਤਾ ਕੱਚੀ।
ਹਾਂਜੀ ਹਾਂਜੀ।
ਤੇ ਬਾਕੀ ਇਹ ਵੀ ਗਰਮੀ ਗੁਰਮੀ ਦੇ ਵਿੱਚ ਕੋਈ ਗੱਲਬਾਤ ਨਹੀਂ ਹੈ।
ਇਹਨੇ ਹਾਂ ਗਰਮੀ, ਬਾਕੀ ਗਰਮੀ ਗੁਰਮੀ ਦੀ ਕੋਈ ਪਰਵਾਹ ਨਹੀਂ ਆ, ਵੱਛੀ ਬਹੁਤ ਚੰਗੀ ਵੀਰ ਜੀ ਦੀਆਂ।
ਹਾਂਜੀ ਹਾਂਜੀ। ਹੋਰ ਬਾਈ ਜੀ?
ਹਾਂ ਵਧੀਆ ਵਧੀਆ ਵੀਰ ਜੀ ਵਧੀਆ।
ਤੇ ਫਿਰ ਤਿੰਨ ਪਸ਼ੂ ਅੱਜ?
ਹਾਂ ਕਹਿੰਦੇ ਅੱਜ ਜਾਈ ਚੱਲੇ ਆ, ਬਸ ਤਿਆਰੀ ਆ ਹਰਿਆਣੇ ਨੂੰ ਤੇ ਬਸ ਪਰਸੋਂ ਪਾਵਾਂਗੇ, ਵੀਹ ਝੋਟੀਆਂ ਲੈ ਕੇ ਆਵਾਂਗੇ ਲੋਡ ਵੀਰ ਜੀ ਦੀਆਂ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਬਾਈ ਜੀ।
ਤੇ ਬਾਕੀ ਲੱਖ ਤੋਂ ਰੱਖ ਕੇ ਸਵਾ ਤੋਂ ਰੱਖ ਕੇ ਦੀਆਂ ਤੇ ਤੇ ਤਿੰਨ ਚਾਰ ਲੱਖ ਦਾ ਵੀ ਭਾਅ ਲੈ ਕੇ ਆਵਾਂਗੇ।
ਮਤਲਬ ਸਾਰੇ ਭਾਅ ਲੈ ਕੇ ਆਓਗੇ?
ਅੱਜ ਤਿਆਰੀ ਆ ਵੀ ਆ ਦੋ ਚਾਰ ਦਿਨ ਮਤਲਬ ਤੂੜੀ ਤਾੜੀ ਸਾਂਭਣ ਡਿਆ ਪਏ, ਗਿਆ ਨਹੀਂ ਗਿਆ।
ਹਾਂਜੀ ਹਾਂਜੀ ਬਾਈ ਜੀ।
ਅੱਜ ਤਿਆਰੀ ਚੱਲੇ ਆ ਫਿਰ ਮਾਲ ਲੈਣ ਦੀ ਆ।
ਠੀਕ ਹੈ ਜੀ। ਤੇ ਖੋਲੋ ਫਿਰ ਵੱਛੀ ਦਿਖਾ ਲਈਏ ਖੋਲ ਕੇ। ਤੇ ਬਾਕੀ ਇਹ ਆ ਵੀ ਗਰਮੀ ਦੇ ਵਿੱਚ ਮਤਲਬ ਕੋਈ ਇਹੋ ਜਿਹੀ ਗੱਲਬਾਤ ਨਹੀਂ ਗਰਮੀ ਦੇ ਵਿੱਚ। ਤੇ ਬਾਕੀ ਗੱਭਣ ਆ ਬਾਈ ਹੁਣੀ ਦੱਸ ਰਹੇ ਨੇ, ਤੇ ਦੁੱਧ ਦਾ ਰਿਕਾਰਡ ਰਿਕੂਡ ਬਹੁਤ ਚੰਗਾ ਵਾ। ਬਾਕੀ ਕੁਆਲਿਟੀ ਕਲੂਟੀ ਬਹੁਤ ਚੰਗੀ ਆ ਤੇ ਬਾਕੀ ਪਿੱਠ ਪੂੜੇ ਦੀ ਵੀ ਚੰਗੀ ਆ।
ਘੁਮਾ ਦੀ ਭਾਈ।
ਹਾਂ ਬਾਈ, ਘੁਮਾ ਦੇ ਘੁਮਾ ਦੇ।
ਬਾਕੀ ਮਿਲਕ ਮਿਲਕ ਵੀਰ ਬੜੀ ਚੰਗੀ ਨਾਲ ਨੂੰ ਬਹੁਤ ਚੰਗੀ।
ਹਾਂਜੀ ਹਾਂਜੀ, ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ। ਬਾਕੀ ਬਾਈ ਜੀ ਦੁੱਧ ਦਾ ਰਿਕਾਰਡ?
ਦੁੱਧ ਵੀਰ ਛੱਬੀ ਸਤਾਈ ਕਿਲੋ ਆਇਆ, ਪਾਣੀ ਵਾਂਗੂ ਦੋ ਜਿਹੜੀ ਗੱਲ ਕਰਨ ਵਾਲੀ ਆ, ਕਹਿ ਨੂੰ ਮੈਂ ਚਾਲੀ ਕਿਲੋ ਜਿਹੜੀ ਗੱਲ ਕਰਨ ਵਾਲੀ ਆ, ਛੱਬੀ ਸਤਾਈ ਕਿਲੋ ਐ ਆਰਾਮ ਨਾਲ ਵੱਛੀ ਦੁੱਧ ਕੱਢਣ ਵਾਲੀ ਆ।
ਹਾਂਜੀ ਬਾਈ ਜੀ। ਛੱਬੀ ਸਤਾਈ ਕਿਲੋ।
ਹਾਂਜੀ ਹਾਂਜੀ ਵੀਰ ਜੀ।
ਤੇ
ਬਾਕੀ ਇਹ ਜਿਹੜਾ ਛੱਬੀ ਸਤਾਈ ਕਿਲੋ ਹੈ ਇਹ ਸਾਹਮਣੇ ਮਾਝੇ ਵਰਗਾ ਜਿਹੜੀ ਗੱਲ ਕਰਨ ਵਾਲੀ ਆ, ਕਿਉਂਕਿ ਕ੍ਰੋਸ ਹੈ ਨਾ ਜਿਹੜੀ ਗੱਲ ਕਰਨੀ, ਇਹਦੀ ਫੈਨ ਫੂਨ ਬਹੁਤ ਜ਼ਿਆਦਾ ਵੱਛੀ ਦੀ ਆਉਂਦੀ ਵੀਰ ਜੀ ਦੀਆਂ।
ਹਾਂਜੀ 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 ਹਾਂਜੀ। ਬਾਕੀ ਕ੍ਰਾਸ ਦੇ ਵਿੱਚ ਫੈਨ ਫੂਨ ਚੰਗੀ ਆਉਂਦੀ ਆ।
ਬਾਕੀ ਇਹ ਵੱਛੀ ਹਾਲੀ ਵਿਕਣ ਵਾਸਤੇ ਤਿਆਰ ਹੋ ਗਈ, ਹਾਲੀ ਤੇ ਭੋਲੀ ਭਾਲੀ ਕੱਚੀ ਪਈ ਵੱਛੀ ਵੀਰ ਜੀ ਦੀਆਂ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਬਾਕੀ ਥਣਾਂ 'ਚ ਕਿੱਦਾਂ ਵਾ?
ਉਹ ਓਕੇ ਵੀਰ, ਸ਼ਹਿਦ ਆਉਣ ਡਿਆ ਦੀਆਂ।
ਸ਼ਹਿਦ ਆ ਰਿਹਾ ਵਾ।
ਹਾਂਜੀ ਹਾਂਜੀ ਵੀਰ ਜੀ ਦੀਆਂ।
ਤੇ ਬਹੁਤ ਚੰਗੀ ਵੱਛੀ ਆ। ਤੇ ਮੁੱਲ ਫਿਰ ਬਾਈ ਜੀ ਕਿੰਨਾ ਗਿਆ?
ਹਾਂਜੀ ਮੁੱਲ ਜਾਇਜ਼ ਕਰਕੇ ਦਵਾਂਗੇ ਵੀਰ, ਇਹਦੇ ਨਾਲ ਦੀਆਂ ਵੱਛੀਆਂ ਇੱਕ ਤੀਹ ਪੈਂਤੀ ਚਾਲੀ ਨੂੰ ਵਿਕ ਵਿਕ ਵਿਕਦੀਆਂ ਤੇ ਇਹ ਜੈਸ ਨੂੰ ਹੀ ਪਝੱਤਰ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਪਝੱਤਰ ਹਜ਼ਾਰ ਦੇ ਦੀਆਂ।
ਹਾਂਜੀ ਬਾਈ ਜੀ। ਪਝੱਤਰ ਹਜ਼ਾਰ ਦੀ। ਕੋਈ ਹੋ ਜਾਊ ਮਾਨਤਾਨ ਬਾਈ ਜੀ?
ਹਾਂ ਕਰ ਦਾਂਗੇ ਵੀਰ, ਕੋਈ ਹਜ਼ਾਰ ਦੋ ਹਜ਼ਾਰ ਦੀ ਛੋਟ ਕਰ ਦਾਂਗੇ, ਤਿਹੱਤਰ ਦੀ ਦੇ ਦਾਂਗੇ ਦੀਆਂ।
ਤਿਹੱਤਰ ਦੀ ਦੇ ਦਿਓ ਬਾਈ। ਤੇ ਬਾਕੀ ਤਿਹੱਤਰ ਦੀ ਬਹੁਤ ਚੰਗੀ ਆ ਜੀ।
ਹਾਂਜੀ ਹਾਂਜੀ। ਬਾਕੀ ਭਾਅ ਨਾ ਵੀਰੇ ਤਿਹੱਤਰ ਦੀ ਬਹੁਤ ਚੰਗੀ ਵੱਛੀ ਆ ਵੀਰੇ ਇੱਧਰ ਦੀਆਂ।
ਤੇ ਬਾਕੀ ਕਰਾਸ 'ਚ ਆ ਗਈ ਆ।
ਇਹਨਾਂ ਵੀ ਜਿਹਨੇ ਮੱਝ ਲੈ ਲਈ ਗਾਂ ਲੈ ਲਈ ਇਹ ਬਰਾਬਰ ਹੈ ਵੀਰੇ ਦੀਆਂ।
ਹਾਂਜੀ ਹਾਂਜੀ।
ਬਾਕੀ ਮਿਲਕ ਪਾਉਣ ਥੱਲੇ ਦਿਖਾਓ, ਨਾੜਾ ਨੂੜਾ ਐ ਬਹੁਤ ਵਧੀਆ ਲੱਗੀਆਂ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ ਹਾਂਜੀ। ਸਹੀ ਸਹੀ ਗੱਲ ਹੈ, ਸਹੀ ਗੱਲ ਹੈ ਬਾਈ, ਸਹੀ ਗੱਲ ਹੈ ਜੀ।
ਹਾਂਜੀ ਜੀ। ਹਾਂਜੀ ਜੀ।
ਤੇ ਬਾਕੀ ਚਲੋ ਬਹੁਤ ਚੰਗੀ ਆ, ਬੋਡੀ weight ਵੀ ਬਹੁਤ ਚੰਗਾ ਵਾ।
ਹਾਂਜੀ ਹਾਂਜੀ।
ਤੇ ਪਝੱਤਰ ਪਝੱਤਰ ਮੰਗਿਆ ਤੇ ਦੋ ਹਜ਼ਾਰ ਰੁਪਏ ਛੋਟ, ਤਿਹੱਤਰ ਹਜ਼ਾਰ ਦੀ।
ਹਾਂ ਤਿਹੱਤਰ ਦੀ ਦੇ ਦਾਂਗੇ ਵੀਰੇ ਦੀਆਂ।
ਬਿਲਕੁਲ ਬਹੁਤ ਬਹੁਤ ਚੰਗਾ ਭਾਅ ਵਾ ਜੀ।
ਹਾਂਜੀ ਹਾਂਜੀ।
ਤੇ ਬਾਕੀ ਅੱਗੇ ਝੋਟੀ ਆ ਗਈ ਬਾਈ ਜੀ, ਹੈਂ
ਹਾਂਜੀ ਹਾਂਜੀ। ਝੋਟੀ ਵੀਰ ਜੀ ਤੇ ਸਾਢੇ ਸੱਤਾਂ ਮਹੀਨੇ ਦੀ ਚੈੱਕ ਪਾਸ ਜੀ, ਚੈੱਕ ਪਾਸ।
ਬਿਲਕੁਲ ਚੈੱਕ ਪਾਸ। ਹਾਂਜੀ
ਤੇ ਇਹ ਆਪਾਂ ਇੱਥੇ ਦਿੱਤੀ ਕਿ ਵੀਰ ਨੂੰ ਆਪਾਂ ਤਿੰਨ ਟਾਈਮ ਮਿਲਕਿੰਗ ਕਰਾ ਕੇ ਬਾਈ ਕਿਲੋ ਦੁੱਧ ਦਿੱਤਾ ਸੀ ਚਵਾ ਕੇ ਦੀਆਂ।
ਹਾਂਜੀ ਬਾਈ ਜੀ।
ਤੇ ਇਹ ਟਾਈਮ ਤੇ ਵੀ ਆਪਾਂ ਦੁੱਧ ਬਹੁਤਾ ਨਹੀਂ ਕਹਿ ਸਕਦੇ, ਤੇਰਾਂ ਕਿਲੋ ਸਾਡੇ ਕੋਲ ਮਿਲਕਿੰਗ ਜਿਹੜਾ ਮਰਜ਼ੀ ਕਰ ਲੈਣੀ ਆ।
ਤੇਰਾਂ ਕਿਲੋ।
ਤੇਰਾਂ ਕਿਲੋ ਅੱਜ ਵੀ ਆਪਾਂ ਮਿਲਕਿੰਗ ਕਰਕੇ ਦੇ ਸਕਦੇ ਹਾਂ, ਥਾਪੀ ਦੇ ਉੱਤੇ ਦੋਵੇਂ ਟਾਈਮ ਮਿਲਦੀ ਵੀਰ ਜੀ ਦੀ।
ਅੱਛਾ ਜੀ, ਥਾਪੀ ਦੇ।
ਬਸ ਏਦਾਂ ਮੰਨ ਲਾ ਜਿਹਦਾ ਪਹਾੜਾ ਵੀ ਨਹੀਂ ਪਾਉਣਾ, ਜਮਾਂ ਥਾਪੀ ਦੇ ਉੱਤੇ ਜਿਹੜੀ ਗੱਲ।
ਤੇ ਬਾਕੀ ਚਵਾ ਚਵੂ ਬਿਲਕੁਲ ਓਕੇ ਆ।
ਚਵਾ ਚੂ ਓਕੇ ਜਿਹੜੀ ਗੱਲ, ਤੇਰਾਂ ਕਿਲੋ ਐ ਬਾਬਾ ਜੀ ਦਾ ਕੰਡੇ ਵਾਲਾ ਦੁੱਧ ਤਿਆਰ ਆ ਅੱਜ ਦੇ ਕੋਲ ਦੀਆਂ ਝੋਟੀ ਦੀਆਂ ਤੇਰਾਂ ਕਿਲੋ ਦੀ।
ਤੇਰਾਂ ਕਿਲੋ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਵਧੀਆ।
ਬਾਕੀ ਕੁਆਲਿਟੀ ਕੁਆਲਿਟੀ ਆਟੋ ਕੁਆਲਿਟੀ ਬਹੁਤ ਚੰਗੀ ਆ ਤੇ ਥਣ ਬਿਲਕੁਲ ਨੋਕ ਵਾਲਾ ਲੱਗਾ ਵਾ ਤੇ ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ,
ਤੇ ਸੱਤ ਮਹੀਨੇ ਦੀ ਬਿਲਕੁਲ ਚੈੱਕ ਪਾਸ ਬਾਈ ਜੀ, ਸਾਢੇ ਸਾਢੇ ਸੱਤਾਂ ਦੀ ਚੈੱਕ ਪਾਸ।
ਸਾਢੇ ਸੱਤਾਂ ਮਹੀਨੇ ਦੀ, ਸਾਢੇ ਸੱਤਾਂ ਮਹੀਨੇ ਦੀ ਪਿਓਰ ਚੈੱਕ ਪਾਸ ਵੀਰ ਜੀ ਦੀ। ਹਾਂ, ਲੋ ਬਲ ਕਰ।
ਤੋਰਾਂ ਕਾਲੀ ਫਿਰ ਉਹਨੂੰ ਖੋਲ ਕੇ ਨੂੰ ਇਹ ਵਿਖਾ ਦਈਏ। ਵੇਖੋ ਜੀ, ਸਾਢੇ ਸੱਤ ਮਹੀਨੇ ਦੀ ਗੱਭਣ ਆ ਤੇ ਦੁੱਧ ਵੀ ਚੰਗਾ ਵਾ।
ਇਹ ਤੇਰਾਂ ਕਿਲੋ ਉਹ ਦੇ ਸਕਦੀ ਹੈ ਜਿਹਦੇ ਸਾਢੇ ਸੱਤਾਂ ਦੀ, ਜਿਹਦੇ ਕੋਲ ਕੋਈ ਜਿਹਨੇ ਪਹਿਲਾਂ ਕੁਝ ਕੀਤਾ ਹੋਵੇ।
ਹਾਂ ਕੀਤਾ ਏ। ਬਾਕੀ
ਐਨ ਮੋੜ ਲੱਗ
ਕਮਾਰੇ ਕਮਾਰੇ ਬਾਈ, ਬਾਕੀ ਪਿੱਠ ਪੁੜੇ ਦੀ ਤੇ ਹਾਈਟ ਹੂਈਟ ਬਹੁਤ ਚੰਗੀ ਆ।
ਸਿੰਘ ਵੀ ਚੈਂਪੀਅਨ, ਸਭ ਕੁਝ ਚੈਂਪੀਅਨ ਹੈ, ਇੱਕ ਹੱਡੀ ਵਾਲੀ ਮੈਂ ਪਾਣੀ।
ਤੇ ਮੈਂ ਹਾਂਜੀ ਹਾਂਜੀ ਹਾਂਜੀ। ਬਾਕੀ ਜੇ ਕੁਆਲਿਟੀ ਵਾਲੇ ਪਾਸੇ ਚੱਲ ਜਾਈਏ ਤੇ ਹਰ ਪਾਸੇ ਜਿਹੜੀਆਂ ਉਂਗਲ ਕਰਨ ਵਾਲੀ ਨਹੀਂ ਆ। ਬਾਕੀ ਇੱਕ ਹੱਡੀ ਵਾਲੀ ਆ ਗਈ ਆ ਤੇ ਬਾਕੀ ਪਿੱਠ ਪੂੜਾ ਤੇ ਥਣ ਥੁਣ ਦੀ ਕੁਆਲਿਟੀ ਤੇ ਪਾਲ ਛੱਲੋਂ ਕਿਸੇ ਮਤਲਬ ਨਿੰਦਣ ਵਾਲੀ ਨਹੀਂ ਹੈ ਕਿਸੇ ਪਾਸੇ ਵੀ।
ਹਾਂਜੀ ਹਾਂਜੀ ਹਾਂਜੀ, ਬਾਕੀ ਐ ਉਹਦੀ ਜਦੋਂ ਤਾਜ਼ੀ ਹੁੰਦੀ ਹੈ ਨਾ, ਬਾਕੀ ਇੱਥੋਂ ਤੱਕ ਲੱਗਦੀ ਤੇ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ, ਸਹੀ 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 ਗੱਲ, ਸਹੀ ਗੱਲ, ਸਹੀ ਗੱਲ।
ਹਾਂਜੀ, ਬਾਕੀ ਜੇ ਕਿਸੇ ਨੇ ਤਾਜ਼ੀ ਦੀ ਵੀਡੀਓ ਵੇਖਣੀ ਹੋਵੇ, ਆਪਾਂ ਤਾਜ਼ੀ ਦੀ ਵੀਡੀਓ ਸਾਡੇ ਕੋਲ ਵੇਖ ਸਕਦਾ।
ਹਾਂਜੀ ਬਾਈ ਜੀ।
ਮਤਲਬ ਲੈਣ ਤੋਂ ਪਹਿਲਾਂ ਵੀ ਕਿਸੇ ਨੇ ਤਾਜ਼ੀ ਦੀ, ਮਤਲਬ ਕਈ ਵਾਰੀ ਹੁੰਦਾ ਮਤਲਬ ਵੀ ਵੀਡੀਓ ਆਪਾਂ ਵੇਖਣੀ ਹੋਵੇ ਤੇ ਆਪਾਂ ਤਾਜ਼ੀ ਦੀ ਵੀਡੀਓ ਦੀ ਦੇ ਸਕਦੇ, ਸਾਡੇ ਕੋਲ ਹੈਗੀ ਦੀ ਜੀ।
ਹਾਂਜੀ ਬਾਈ ਜੀ, ਸਹੀ ਗੱਲ। ਤੇ ਮੁੱਲ ਫਿਰ ਬਾਈ ਜੀ?
ਹਾਂਜੀ, ਮੁੱਲ ਤੇ ਬਈ ਝੋਟੀ ਉਦੋਂ ਤੇ ਬੜੇ ਕੀਮਤ ਨਾਲ ਵੇਚੀ, ਉਦੋਂ ਤੇ ਸਾਢੇ ਛੇ ਲੱਖ ਦੀ ਗਈ ਸੀ।
ਹਾਂਜੀ ਬਾਈ ਜੀ।
ਤੇ ਅੱਜ ਦਾ ਲਾਏ ਮਤਲਬ ਸਾਢੇ ਸੱਤਾਂ ਮਹੀਨੇ ਦੀ ਗੱਭਣ ਜੇ, ਤੇ ਜਿਹਨੇ ਮਤਲਬ ਵੀ ਮਤਲਬ ਢਾਈ ਤਿੰਨ ਮਹੀਨੇ ਸਾਂਭਣੀ ਆ, ਤੇ ਆਪਾਂ ਜੈਸ ਨੂੰ ਹੀ ਵੀਰ ਜੀ ਕੋਈ ਸਭ ਕੁਝ ਛੋੜ ਕਰਕੇ ਢਾਈ ਲੱਖ ਦੀ ਦਵਾਂਗੇ ਦੀਆਂ, ਸਭ ਢਾਈ ਲੱਖ ਦੀ ਅੱਜ ਦੀ ਕੀਮਤ 'ਚ ਦਵਾਂਗੇ ਵੀਰ ਜੀ, ਢਾਈ ਲੱਖ ਦੀ ਦਵਾਂਗੇ ਜੀ।
ਹਾਂਜੀ ਬਾਈ ਜੀ। ਹਾਂਜੀ ਹਾਂਜੀ, ਸਭ ਕੁਛ ਛੱਡ ਕੇ ਅੱਜ ਢਾਈ ਲੱਖ ਦੀ। ਤੇ ਬਾਕੀ ਚਲੋ ਢਾਈ ਢਾਈ ਕੁ ਮਹੀਨੇ, ਢਾਈ ਤਿੰਨ ਮਹੀਨੇ ਜਿਹੜੀ ਸਾਂਭਿਆ ਤੇ ਬਾਕੀ ਫੇਰ ਇਹ ਆ ਵੀ ਟੌਪ ਕਲਾਸ ਝੋਟੀ ਆ ਤੇ ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ ਵਾ।
ਹਾਂਜੀ ਹਾਂਜੀ ਹਾਂਜੀ, ਬਾਕੀ ਭਾਜੀ ਸਭ ਤੋਂ ਪਹਿਲਾਂ ਵੱਡੀ ਮੈਂ ਇਹ ਗੱਲ ਕਹਿਣਾ ਨਾ ਵੀ ਜੇ ਤੇਰਾਂ ਕਿਲੋ ਤੋਕੜ ਦੁੱਧ ਦੇ ਸਕਦੀ ਹੈ, ਜਿਹਨੇ ਕੋਈ ਵੀਹ ਬਾਈ ਕਿਲੋ ਕੱਢਿਆ ਤੋਕੜ ਉਹ ਹੀ ਦੇ ਦੇ ਸਕਦੀ ਹੈ।
ਤੋਕੜ ਹੋਏ ਦੇ, ਸਹੀ ਸਹੀ ਗੱਲ ਬਾਈ ਜੀ।
ਤੇ ਜਿਹਨੇ ਸੱਜਰ ਨੇ ਬਾਰਾਂ ਤੇਰਾਂ ਕਿਲੋ ਦੁੱਧ ਕੱਢਿਆ ਤੇ ਉਹ ਮਗਰੋਂ ਛੇ ਕਿਲੋ ਹੀ ਦਿੰਦੀ ਬਈ ਜਿਹੜੀ ਹਲੇ ਆਪਾਂ ਤੇ ਪੰਜ ਹੀ ਦੇ ਆ ਜਾਂਦੀ ਜਿਹਦੀ।
ਸਹੀ ਪੰਜ, ਹਾਂ ਬਿਲਕੁਲ ਗੱਲ ਸਹੀ ਹੈ ਬਾਈ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਬਾਈ ਜੀ ਆਂਦੇ ਆ ਵੀ ਤੁਹਾਨੂੰ ਜਿਹੜਾ ਵੀਡੀਓ ਦੇ ਵਿੱਚ ਸਾਡੇ ਗਈ ਆ ਤੇ ਰਿਕਾਰਡ ਦਿਖਾ ਸਕਦੇ ਆ।
ਬਾਕੀ ਐ ਸਿੰਘ ਬਾਈ ਚੈਂਪੀਅਨ ਸਿਰ ਤੋਂ ਲੈ ਕੇ ਪੈਰਾਂ ਤੱਕ ਜਿਹੜੀ ਗੱਲ ਕਰਨ ਵਾਲੀ ਆ।
ਮੈਂ ਨਾ ਬਿਲਕੁਲ ਓਕੇ ਓਕੇ ਜਿਹਨੂੰ ਕਹਿੰਦੇ ਆ, ਸਿੰਘ ਸੁੰਗ ਦੀ ਕੁਆਲਿਟੀ ਬਿਲਕੁਲ ਹਰ ਪੱਖੋਂ ਜਿਹੜੀ ਆ ਮਤਲਬ ਉੱਪਰ।
ਹਾਂਜੀ ਹਾਂਜੀ, ਬਾਕੀ ਸਭ ਤੋਂ ਖੇਲ ਬਈ ਦੰਦਾਂ ਦੇ ਵਿੱਚ ਆ, ਦੰਦ ਨਹੀਂ ਸੂਆ ਵਰਗਾ ਦੂਜਾ ਸੂਹ ਕੀ ਝੋਟੀ ਦੰਦੀਆਂ ਤੇ ਮੂੰਹ ਬਈ ਚਾਰ ਦੰਦੇ ਜਿਹੜੀ ਗੱਲ ਕਰਦੇ ਚਾਰ ਦੰਦੇ ਬਈ ਦੀਆਂ।
ਹਾਂਜੀ, ਚਾਰ ਦੰਦ ਹੈ। ਠੀਕ ਹੈ ਜੀ। ਬਾਕੀ ਕੁਆਲਿਟੀ ਕੂਲਿਟੀ ਇੱਕ ਵਾਰੀ ਘੁਮਾ ਦਿੰਦੇ ਆ ਕੈਮਰਾ ਫਿਰ।
ਹਾਂਜੀ ਹਾਂਜੀ
ਬਾਕੀ ਦੇਖੋ ਜੀ, ਸਾਢੇ ਸੱਤ ਮਹੀਨੇ ਦੀ ਗੱਭਣ ਜੀ ਤੇ ਦੁੱਧ ਦਾ ਵੀ ਤੇਰਾਂ ਕਿਲੋ ਬਾਈ ਜੀ ਆਂਦੇ ਵੀ
ਹਾਂਜੀ, ਬਾਕੀ ਤਾਜੀ ਦੀ ਵੀਡੀਓ ਆਪਾਂ ਦੇ ਸਕਦੇ ਵੀਰੇ।
ਹਾਂਜੀ ਮੇ
ਸਭ ਤੋਂ ਵੱਡੀ ਗੱਲ ਹੈ ਨਾ, ਬਾਕੀ ਹਵਾ ਦੇ ਵਿੱਚ ਕਹਿ ਦਿੰਦੇ ਆ ਵੀਰ ਕੀ ਪਤਾ ਇੰਨਾ ਕੋ ਗਈ ਕਿ ਨਹੀਂ ਗਈ, ਬਾਕੀ ਤਾਜੀ ਦੀ ਭਰੀ ਦੀ ਵੀਡੀਓ ਸਾਡੇ ਕੋਲ ਇਹਦੀ ਮਿਲ ਸਕਦੀ ਬਈ।
ਹਾਂਜੀ ਹਾਂਜੀ ਬਾਈ ਜੀ, ਮਿਲ ਸਕਦੀ ਆ। ਤੇ ਅੱਗੇ ਆ ਗਈ ਬਾਈ ਜੀ ਫਿਰ
ਹਾਂਜੀ ਹਾਂਜੀ, ਅੱਗੇ ਝੋਟੀ ਬਈ ਇਹ ਬਈ ਸਾਢੇ ਛੇ ਮਹੀਨੇ ਦੀ ਗੱਭਣ ਜਿਹਦੀ ਆ।
ਸਾਢੇ ਛੇ ਮਹੀਨੇ ਦੀ ਡਰਾਈ ਕਰਤੀ ਆ।
ਹਾਂ, ਇਹ ਦੁੱਧੋਂ ਬਈ ਡਰਾਈ ਹੋ ਗਈ ਦਦੀਆਂ। ਹਾਂ,
ਤੇ ਇਹ ਪਹਿਲੇ ਸੂਏ ਸੂਈ ਦਾ ਦੂਜਾ
ਆ ਪਹਿਲੀ ਸੂ ਪਹਿਲੀ ਸੂਏ ਯਾਰ ਕਾ ਦੂਜੀ ਸੂ ਵੀ ਵੀਰੇ ਦੀ।
ਦੂਜੇ ਸੂਗੀ ਤੇ ਦੁੱਧੋਂ ਡਰਾਈ ਕਰਦੀ ਬਾਈ ਜੀ।
ਹਾਂਜੀ ਹਾਂਜੀ, ਦੁੱਧੋਂ ਡਰਾਈ ਹੋ ਗਈ ਵੀਰ ਦੀ।
ਤੇ ਖੋਲ ਕੇ ਤੋਰ ਬਾਈ ਫਿਰ ਇਹਨੂੰ।
ਹਾਂਜੀ
ਬਾਕੀ ਇਹ ਵੀ ਚਲੋ ਝੋਟੀ ਜਿਹੜੀ ਪਲੂਣ ਝੋਟੀ ਆ, ਬਿਲਕੁਲ ਜੈਡ ਬਲੈਕ ਜਿਹਨੂੰ ਕਹਿੰਦੇ ਨੇ। ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ।
ਮਾਰ ਗਈ ਭਾਜੀ।
ਘੁਮਾ ਦੇ ਘੁਮਾ ਦੇ ਬਾਈ ਜੀ। ਸਾਢੇ ਛੇ ਮਹੀਨੇ ਦੀ ਗੱਭਣ ਆ ਵੀ।
ਹਾਂਜੀ ਹਾਂਜੀ,
ਤੇ ਬਾਈ ਜੀ ਫਿਰ ਜਿੱਦਾਂ ਮੰਨ ਲਓ ਹੁਣ ਜਿੱਦਾਂ ਦੁੱਧੋਂ ਡਰਾਈ ਆ ਤੇ ਫਿਰ ਜੇ ਮੰਨ ਲਓ ਕੋਈ ਵੀਰ ਭਰਾ ਜਾਓ ਕਿਵੇਂ?
ਫੁੱਲ ਗਰੰਟੀ ਵੀ ਸਾਰੀ ਦੀ ਫੁੱਲ ਗਰੰਟੀ ਹੈ ਵੀਰ ਜੀ। ਹਾਂ ਹਾਂਜੀ ਹਾਂਜੀ, ਦੁੱਧ ਇਹਨੇ ਪਲੂਨ ਨੇ ਝੋਟੀ ਨੇ ਵੀ ਪੰਦਰਾਂ ਸੋਲਾਂ ਕਿਲੋ ਦਿੱਤਾ ਸਾਡੇ ਕੋਲ।
ਹਾਂਜੀ ਹਾਂਜੀ ਬਾਈ ਜੀ। ਤੇ ਦੁੱਧ ਦਾ ਰਿਕਾਰਡ ਕੀ ਰਿਹਾ ਇਹਦਾ ਫਿਰ? ਪੰਦਰਾਂ ਸੋਲਾਂ ਕਿਲੋ।
ਹਾਂਜੀ ਹਾਂਜੀ, ਬਾਕੀ ਝੋਟੀ ਨਾ ਥੋੜੀ ਯਾਰ ਕੇ ਲੱਸੀ ਹੋ ਗਈ ਆ, ਬਹੁਤ ਵੱਡੀ ਰਾਜੀ ਰੂਜੀ ਝੋਟੀ।
ਤੇ ਹਾਂਜੀ
ਚਲੋ ਹਾਲੀ ਟਾਈਮ ਹੈਗਾ, ਰਾਜੀ ਫੁੱਲ ਹੋ ਜਾਏਗੀ ਵੀਰ ਜੀ। ਬਾਕੀ ਸਿਰ ਤੋਂ ਰੱਖ ਕੇ ਐ ਚੈਂਪੀਅਨ ਲੰਮੀ ਬੂਥੀ ਵਾਲੀ ਆ ਤੇ ਐ ਓਕੇ ਆ।
ਹਾਂਜੀ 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 ਸ- ਸਭ ਕੁਝ ਐ ਓਕੇ ਆ ਬਿਲਕੁਲ, ਜਿਹਨੂੰ ਕਹਿੰਦੇ ਨੇ ਬਿਲਕੁਲ ਜੈਡ ਬਲੈਕ ਜਿਹਨੂੰ ਕਹਿੰਦੇ ਨੇ, ਜਾਮਨ ਵਰਗੀ।
ਬਾਕੀ ਐ ਜੈਡ ਬਲੈਕ ਬਾਈ ਜਾਮਨ ਵਰਗੀ ਆ ਜਿਹੜੀ ਗੱਲ ਆ।
ਹਾਂਜੀ ਹਾਂਜੀ।
ਹਾਂਜੀ, ਮੁੱਲ ਬਈ ਇਹ ਸਭ ਕੁਝ ਛੋਟ ਛਾੜ ਕਰਕੇ ਜੱਸ ਨੂੰ ਇਹ ਸਵਾ ਦੀ ਦਵਾਂਗੇ ਵੀਰ ਜੀ।
ਤੇ ਮੁੱਲ ਫਿਰ ਇਹਦਾ ਬਾਈ ਜੀ? ਛੋਟ ਛਾਟ ਕਰਕੇ ਸਵਾ ਲੱਖ ਦੀ।
ਹਾਂ, ਸਵਾ ਦੀ ਦਵਾਂਗੇ ਵੀਰ ਜੀ। ਹਾਂਜੀ ਜੀ, ਹਾਂ
ਤੇ ਠੀਕ ਹੈ ਫਿਰ ਬਾਈ ਜੀ ਇਹਦੇ। ਤੇ ਅੱਗੇ ਜਿਹੜੀ ਆਪਾਂ ਜਿਹੜੀ ਝੋਟੀ ਦੋ ਨੰਬਰ ਖਾਲੀ ਆ ਵਿਚਕਾਰ ਜਿਹੜੀ, ਇਹ ਬਿਲਕੁਲ ਟੌਪ ਕਲਾਸ ਹੈ ਜਿਹਨੂੰ ਕਹਿੰਦੇ, ਤੇਰਾਂ ਕਿਲੋ ਬਿਲਕੁਲ ਦੁੱਧ ਵੀਰਾਂ ਦਾ ਵੀ ਬਿਲਕੁਲ ਓਕੇ ਆ ਜਿਹਨੂੰ ਕਹਿੰਦੇ ਨੇ। ਤੇ ਇਹਨੂੰ ਤੋਰ ਇੱਕ ਵਾਰੀ ਕਾਲੀ, ਇੱਕ ਵਾਰੀ ਤੋਰ ਦੇ ਮਰਜੀ ਫੇਰ ਖੋਲ ਕੇ।
ਹਾਂ, ਲਓ ਬਾਈ।
ਤੇ ਬਾਈ ਇਹਨਾਂ ਦੇ ਮਤਲਬ ਪੂਰੇ ਜਾਇਜ਼ ਮੁੱਲ ਪਾਇਆ ਬਾਈ ਉਹਨਾਂ ਨੇ। ਤੇ ਬਾਕੀ ਜਿਹੜੀ ਸੱਜਰ ਦੀ ਵੀਡੀਓ ਹੈਗੀ ਆ,
ਭਾਜੀ ਐਡਾ ਡੰਗਰ ਲੱਭਣ ਲੱਗਿਆ ਜਾਈਏ ਬੜਾ ਟਾਈਮ ਲੱਗਦਾ ਬਾਈ।
ਟਾਈਮ ਲੱਗਦਾ ਲੱਗਦਾ ਬਾਈ ਜੀ ਲੱਗਦਾ। ਬਾਕੀ ਵੈੜ ਵੀ ਬਹੁਤ ਚੰਗੀ ਆ। ਹੋਰ ਫਿਰ ਬਾਈ ਜੀ ਠੀਕ ਠਾਕ ਫਿਰ?
ਵਧੀਆ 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 ਵਧੀਆ, ਹਾਂ ਵਧੀਆ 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 ਵਧੀਆ।
ਤੇ ਐਡਰੈਸ ਦੱਸ ਦਿਓ ਫਿਰ ਬਾਈ ਜੀ ਆਪਣਾ।
ਐਡਰੈਸ ਵੀਰ ਜੀ, ਸ਼ੁਭ ਨਾਮ ਜਗਦੀਪ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ ਜੀ, ਨੇੜੇ ਫਤਿਹਗੜ੍ਹ ਚੂੜੀਆਂ ਪੰਜ ਕਿਲੋਮੀਟਰ ਡੋਗਰ ਜੇ, ਅੰਮ੍ਰਿਤਸਰ ਇੱਥੋਂ ਪੈ ਜਾਂਦਾ ਤੀਹ ਕਿਲੋਮੀਟਰ ਵੀਰ ਜੀ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਫੋਨ ਨੰਬਰ ਅਠਾਨਵੇਂ ਸੱਤ ਸੌ ਛਿਆਹਠ ਪੰਦਰਾਂ ਇੱਕ ਸਤਾਈ ਜੇ ਜੀ।
ਪੰਦਰਾਂ ਇੱਕ ਸਤਾਈ। ਹਾਂਜੀ ਹਾਂਜੀ।
ਬਾਕੀ ਜਿਹਨੇ ਵੀਰ ਨੇ ਵੀ ਤਾਜ਼ੀਆਂ ਝੋਟੀਆਂ ਸਾਡੇ ਕੋਲ ਲੈਣੀਆਂ ਹੋਣਗੇ, ਪਰਸੋਂ ਘੱਟੋ ਘੱਟ ਵੀਹ ਝੋਟੀਆਂ ਦਾ ਲੋਡ ਆਊ ਆਪਣੇ ਕੋਲ ਵੀਰ ਜੀ।
ਹਾਂਜੀ ਬਾਈ ਜੀ। ਪਰਸੋਂ ਆ ਰਿਹਾ।
ਵੀਹ ਝੋਟੀਆਂ ਲੈ ਕੇ ਆਵਾਂਗੇ ਵੀਰ ਜੀ ਦੀਆਂ।
ਚਲੋ ਗੁਰੂ ਰਾਮਦਾਸ ਦੀ ਕਿਰਪਾ ਨਾਲ ਚਲੋ ਇਹ ਵੀ ਝੋਟੀਆਂ ਟੌਪ ਕਲਾਸ ਸੀ।
ਹਾਂਜੀ ਜੀ, ਹਾਂਜੀ ਭਾ ਭਾਈ ਸਵਾ ਲੱਖ ਤੋਂ ਰੱਖ ਕੇ ਤੇ ਚਾਰ ਲੱਖ ਤੱਕ ਆਪਣੇ ਕੋਲ ਆਉਣਗੇ ਜੀ ਜੀ।
ਤੇ ਭਾ ਬਾਈ ਜੀ ਸਾਰੇ ਲੈ ਵਰਗਾ ਹੈਂ। ਠੀਕ ਹੈ ਬਾਈ, ਠੀਕ ਹੈ। ਤੇ ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਠੀਕ ਹੈ ਵੀਰ ਜੀ, ਠੀਕ ਹੈ ਸਰ।